ਇਸ ਵਕਤ ਪੰਜਾਬ ਚ ਜੰਗਲ ਰਾਜ ਹੈ। ਕੋਈ ਕਮੀ ਨਹੀਂ ਹੈ। ਮੈਂ ਤਾਂ ਚਾਹੁੰਦਾ। ਔਰ ਕਿਸੇ ਬੰਦੇ ਦੇ ਇਕੱਲੇ ਜਿਹੜੇ ਵਿਅਕਤੀ ਨੂੰ ਅਸੀਂ ਮਿਲਣਾ ਹੈ, ਕੱਲੀ ਇਹਦੀ ਸੁਣਵਾਈ ਦੀ ਗੱਲ ਹੀ। ਇੱਕ ਵਾਤਾਵਰਨ ਪੰਜਾਬ ਵਿੱਚ ਔਰ ਤਪੇ ਪੀਤ ਦਹਿਸ਼ਤ ਦਾ ਮਾਹੌਲ ਬਣਿਆ। ਇਹ ਜਿਹੜਾ ਵਾਕਿਆਤ ਹੋਇਆ ਇਹ ਸਾਡੀ ਪਾਰਟੀ ਦਾ ਕਿਸਾਨ ਜਿਹੜਾ ਸਾਡਾ ਵਿੰਗ ਹੈ ਕਾਂਗਰਸ ਪਾਰਟੀ ਦਾ ਉਹਦਾ ਸਾਡਾ ਇੱਕ ਕਾਰਕੁਨ ਦਿਲਵਾਰ ਸਿੰਘ ਪਿੰਡ ਇਹਨਾਂ ਦਾ ਹੈਗਾ ਰਾਮਾ ਹਲਕਾ ਹੈਗਾ ਤਲਵੰਡੀ ਸਾਹਿਬ ਅੱਜ ਮੇਰੇ ਨਾਲ ਜਿਹੜੇ ਤਲਵੰਡੀ ਸਾਹਿਬ ਤੋਂ ਸਾਡੇ ਲੜਦੇ ਨੇ ਚੋਣਾ ਖੁਸ਼ਬਾਦ ਸਿੰਘ ਚਟਾਨਾ ਇਹ ਸਾਡੇ ਨਾਲ ਨੇ ਇੱਧਰ ਖੱਬੇ ਪਾਸੇ ਮੇਰੇ ਮਹੰਤ ਸਾਹਿਬ ਖਨੋੜਾ ਸਾਹਿਬ ਜਿਹੜੇ ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਦੇ ਪ੍ਰਧਾਨ ਨੇ ਤੇ ਨਾਲ ਹੋਰ ਬਹੁਤ ਸਤਜਾ ਜੂਗੂ ਗੁਨੇਸ਼ ਪਟਿਆਲੇ ਜ਼ਿਲ੍ਹੇ ਦੇ ਔਰ ਸਾਡੇ ਕਿਸਾਨ ਮੰੰਗ ਦੇ ਸਤਵਿੰਦਰ ਸਿੰਘ ਪਿੱਟੂ ਮੇਰੇ ਨਾਲ ਖੜੇ ਨੇ ਅਸੀਂ ਮੈਂ ਉਹਨਾਂ ਨੂੰ ਮਿਲਿਆ ਆਣ ਕੇ ਪਹਿਲਾ ਇਮੀਡੀਏਟਲੀ ਜਿਹੜੀ ਉਹਨਾਂ ਦੀ ਵੀਡੀਓ ਆਈ ਸੀਗੀ ਬਹੁਤ ਇੱਕ ਦਰ پیدا ਕਰਨ ਵਾਲੀ ਸੀ ਕਿ ਕਿਵੇਂ ਉਹਦੀਆਂ ਦਿੱਤਾ ਤੂੜਤੀਆਂ ਉਹਦੇ ਦੰਦ ਤੋੜਤੇ ਤੋਂ ਪਰਸਨਲੀ ਮੈਂ ਇਨਸਾਨੀ ਨਾਤੇ ਔਰ ਪਾਰਟੀ ਨਾਤੇ ਵਿੱਚ ਅਸੀਂ ਉਹਨਾਂ ਨੂੰ ਮਿਲਣਾ ਹੈ ਔਰ ਮੈਂ ਉਹਨਾਂ ਨੂੰ ਜਿਹੜੀ ਗੱਲ ਪੁੱਛੀ ਆ ਕਿ ਕਿਵੇਂ ਹੋਇਆ ਵਾਕਿਆ ਤੇ ਉਹਨਾਂ ਨੇ ਕਿਹਾ ਕਿ ਅ ਸ਼ਰਮਾ ਟਾਬਾ ਹੈ ਚੰਨੂ ਦੇ ਲਾਗੇ ਮੇਨ ਹਾਈਵੇ ਦੇ ਉੱਤੇ ਉੱਥੇ ਤੜਕੇ तकरीबन 4 ਵਜੇ ਦੇ ਕਰੀਬ ਲਗਭਗ 15 ਬੰਦਿਆਂ ਨੇ ਇਹਦੇ ਤੇ ਹਮਲਾ ਕੀਤਾ ਔਰ ਹਮਲੇ ਦਾ ਕਾਰਨ ਜਿਹੜਾ ਵਾ ਇਹ ਕਾਫੀ ਬਲਵਾਰ ਸਿੰਘ ਸੋਸ਼ਲ ਮੀਡੀਆ ਤੇ ਫੁਲੀ ਐਕਟਿਵ ਆਤ ਮੀਆਂ ਜੇ ਤੁਸੀਂ ਅਗਰ ਆਈਡੀ ਸਰਚ ਕਰੋਗੇ ਤਾਂ ਇਹ ਖਾਸ ਤੌਰ ਤੇ ਜਿਹੜਾ ਰਿਫਾਇਨਰੀ ਵਿੱਚ ਬਠਿੰਡਾ ਔਇਲ ਰਿਫਾਇਨਰੀ ਵਿੱਚ ਗੁੰਡਾ ਟੈਕਸ ਦਾ ਸਿਸਟਮ ਚੱਲਦਾ ਕੈਸ਼ ਦੀ ਚੋਰੀ ਹੁੰਦੀ ਆ ਇਹ ਉਹਨੂੰ ਹਾਈਲਾਈਟ ਕਰਦਾ ਸੀ ਔਰ ਵਿਸ਼ੇਸ਼ ਤੌਰ ਤੇ ਬੀਬੀ ਬਲਜਿੰਦਰ ਕੌਰ ਆਮ ਆਦਮੀ ਪਾਰਟੀ ਦੀ ਐਮ ਐਲ ਏ ਔਰ ਉਹਨਾਂ ਦੇ ਜਿਹੜੇ ਸਪੋਰਟਰਸ ਔਰ ਉਹਨਾਂ ਦਾ ਜਿਹੜਾ ਪਰਿਵਾਰ ਆ ਉਹਨਾਂ ਦੀਆਂ ਜਿਹੜੀਆਂ ਜੋ ਜ਼ਿਆਦਤੀਆਂ ਤੇ ਟੱਕੇ ਸੀ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਹਾਈਲਾਈਟ ਕਰਦਾ ਸੀ ਤਾਂ ਮੈਂ ਸਮਝਦਾ ਵਾਂ ਕਿ ਉਹਨਾਂ ਨੇ ਮੌਕਾ ਦੇਖ ਕੇ ਤਲਵੰਡੀ ਸਾਬੋ ਤੋਂ ਬਾਹਰ ਪਟਿਆਲੇ ਜਿਹੜਾ ਸ਼ਰਮਾ ઠાਬਾ ਇਹਦੇ ਤੇ ਅਟੈਕ ਹੋਇਆ ਵਾ ਔਰ ਇਹਨੇ ਪੁਲਿਸ ਸਟੇਟਮੈਂਟ ਜਿਹੜੀ ਆਪਣੀ ਦਿੱਤੀ ਆ ਬਿਆਨ ਦਿੱਤੇ ਨੇ ਦਿਲਵਾਰ ਸਿੰਘ ਨੇ ਉਹਦੇ ਚ ਲਗਭਗ 8-9 ਵਿਅਕਤੀਆਂ ਦਾ ਨਾਮ ਲਿਖਾਇਆ ਜਿਹਦੇ ਚ ਉਹਨੇ ਐਮਐਲਏ ਬੰਜਿੰਦਰ ਕੌਰ ਦਾ ਬਾਈ ਨੇਮ ਜ਼ਿਕਰ ਕੀਤਾ ਵਾ ਉਸਦੇ ਪਿਤਾ ਦਰਸ਼ਨ ਸਿੰਘ ਦਾ ਜ਼ਿਕਰ ਕੀਤਾ ਵਾ ਉਹਦੇ ਭਾਈ ਦਾ ਜ਼ਿਕਰ ਕੀਤਾ ਵਾ ਔਰ ਸ਼ਾਇਦ ਇੱਕ ਕੋਰ ਸਿੰਘ ਜਿਹੜਾ ਰਾਮਾ ਮੰਡੀ ਹਾਂ ਕੋਰ ਸਿੰਘ ਕੋਰ ਸਿੰਘ ਜਿਹੜਾ ਰਾਮੇ ਦਾ ਨਗਰ ਕਾਉਂਸਲ ਦਾ ਪ੍ਰੈਜ਼ੀਡੈਂਟ ਰਿਹਾ ਸਾਬਕਾ ਉਹਨਾਂ ਸਾਰਿਆਂ ਦਾ ਬਾਈ ਨੇਮ ਜ਼ਿਕਰ ਕੀਤਾ ਲੇਕਿਨ ਹੁਣ ਮੈਨੂੰ ਭਰੋਸੇ ਇਹ ਉਸਤਰਾ ਤੋਂ ਪਤਾ ਲੱਗਿਆ ਕੱਲ ਮੈਂ ਵੈਸੇ ਡੀਐਸਪੀ ਪਸਿਆਣਾ ਥਾਣੇ ਨਾਲ ਗੱਲ ਕੀਤੀ ਸੀ ਸਬ ਡਿਵੀਜ਼ਨ ਨਾਲ ਉਹਨਾਂ ਨੇ ਕਿਹਾ ਹਾਂਜੀ ਅਸੀਂ ਐਫਆਈਆਰ ਦਰਜ ਕੀਤੀ ਕਿਉਂਕਿ ਪੁਲਿਸ ਇਜ਼ ਵੈਰੀ ਟਾਈਟ ਟ੍ਰਿਪ ਔਰ ਉਹਨਾਂ ਨੇ ਕਿਹਾ ਜੀ ਕਿ ਅਸੀਂ ਕਾਰਵਾਈ ਕਰ ਰਹੇ ਹਾਂ ਪਰ ਅੱਜ ਤੀਸਰਾ ਦਿਨ ਹੋ ਗਿਆ ਮੇਰੇ ਸੋਰਸਸ ਕਹਿੰਦੇ ਕਿ ਐਫ ਆਈ ਆਰ ਨੰਬਰ 128 ਦਰਜ ਹੋਈ ਹੈ ਹੁਸਿਆਣਾ ਪੁਲਿਸ ਸਟੇਸ਼ਨ ਚ ਲੇਕਿਨ ਹੈ ਅਨ ਆਈਡੈਂਟੀਫਾਈਡ ਵਿਅਕਤੀਆਂ ਦੇ ਖਿਲਾਫ ਜੋ ਪੰਜਾਬ ਚ ਟ੍ਰੈਂਡ ਚੱਲਦਾ ਮਤਲਬ ਕਿ ਜਿਹੜੇ ਵਰਦੀ ਧਾਰੀ ਵੀ ਆਣ ਕੇ ਬੰਦੇ ਮਾਰਦੇ ਨੇ ਝੂਠੇ ਪੁਲਿਸ ਐਂਕਾਉਂਟਰ ਕਰਦੇ ਨੇ ਤੁਹਾਡੇ ਸ਼ਹਿਰ ਵਿੱਚ ਪਟਿਆਲੇ ਚ ਕਰਨਲ ਬਾਠ ਤੇ ਉਹਦੇ ਪੁੱਤਰ ਦੀ ਜਿਹੜੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਪੁਲਿਸ ਵਾਲਿਆਂ ਨੇ ਇਹ ਘੱਟੋ ਘਾਟ 15 20 ਦਿਨ ਅਣਪਛਾਤੇਆਂ ਚ ਚਿੱਤਿਆ ਔਰ ਜੇ ਕਰਨਲ ਬਾਦ ਤੇ ਉਹਦਾ ਪਰਿਵਾਰ ਹਾਈ ਕੋਰਟ ਨਾ ਜਾਂਦਾ ਤੇ ਉੱਥੋਂ ਉਹਨਾਂ ਨੂੰ सीबीआई ਦੀ ਜਾਂਚ ਨਾ ਲੱਗਦੀ ਤਾਂ ਪੰਜਾਬ ਪੁਲਿਸ ਨੇ ਕੋਈ ਕਸਰ ਨਹੀਂ ਛੱਡੀ ਸੀ ਕਿ ਇਸ ਮਸਲੇ ਨੂੰ ਦਬਾਇਆ ਜਾਵੇ ਐਨ ਉਸੇ ਤਰਜ਼ ਦੇ ਜਿੱਥੇ-ਜਿੱਥੇ ਆਮ ਆਦਮੀ ਪਾਰਟੀ ਦੇ ਐਮਐਲਏਜ਼ ਜਾਂ ਆਮ ਆਦਮੀ ਪਾਰਟੀ ਦਾ ਕੋਈ ਇੰਪੋਰਟੈਂਟ ਆਦਮੀ ਕਿਸੇ ਇਸ ਤਰ੍ਹਾਂ ਦਾ ਦੋਸ਼ੀ ਪਾਇਆ ਜਾਂਦਾ ਸਾਰੀ ਸਰਕਾਰ ਭਗਵੰਤ ਮਾਨ ਦੀ ਜਿਹੜੀ ਆ ਔਰ ਸਿਮੇ ਪੁਲਿਸ ਉਹਨੂੰ ਫੇ ਬਚਾਉਣ ਤੇ ਆ ਜਾਂਦੀ ਹੈ ਇਹ ਇਹ ਜਿਹੜਾ ਵਿਆਖਿਆਤ ਹੋਇਆ ਇਹ ਡਾਇਰੈਕਟਲੀ ਮਨੀਸ਼ ਸੋਡਿਆ ਦਾ ਢੜਕਾਉ ਬਿਆਨ ਜਿਹੜਾ ਦਿੱਤਾ ਗਿਆ ਅੱਜ ਤੋਂ 3 ਦਿਨ ਪਹਿਲਾਂ ਜਿਹੜਾ ਉਹਨਾਂ ਨੇ ਇੱਕ ਸਟੀਆਂ ਭੈਣਾਂ ਦਾ ਇਕੱਠ ਕੀਤਾ ਪੰਜਾਬ ਦੀਆਂ ਔਰਤਾਂ ਦਾ ਉਸ ਇਕੱਠ ਵਿੱਚ ਉਹਨੇ ਕਿਹਾ ਕਿ ਆਪਾਂ 2027 ਦੀ ਇਲੈਕਸ਼ਨ ਹਰ ਹੀਲੇ ਜਿੱਤਨੇ ਆ ਔਰ ਫਿਰ ਉਸਨੇ ਉਹਨੂੰ ਕੋਟ ਕੀਤਾ ਜਿਹੜਾ ਚਨਕਿਆ ਨੀਤੀ ਜਿਹੜੇ ਸਾਡੇ ਅਰਥ ਸ਼ਾਸਤਰਾਂ ਵਿੱਚ ਪੁਰਾਣੀ ਇੱਕ ਤਰੀਕੇਕਾਰ ਸੀ ਕਿ ਸੱਤਾ ਵਿੱਚ ਕਿਵੇਂ ਬਣੇ ਰਹਿਣਾ ਤੇ ਸੱਤਾ ਹਾਸਲ ਕਿਵੇਂ ਕਰਨੀ ਆ ਸਾਮ ਧਾਮ ਡੰਡ ਭੇਦ ਕੋਈ ਕਸ ਨਹੀਂ ਛੱਡੀ ਨੀ ਲੜਾਈ ਝਗੜਾ ਕੁਐਸਚਨ ਆਨਸਰ ਆਪਾਂ 2027 ਚ ਇਸ ਤਰ੍ਹਾਂ ਨਾਲ ਇਲੈਕਸ਼ਨ ਲੜਨੀ ਆ ਔਰ ਫਿਰ ਔਰਤਾਂ ਤੋਂ ਤਾੜੀਆਂ ਮਰਵਾਈਆਂ ਸਾਡਾ ਮੁੱਖ ਮੰਤਰੀ ਉੱਥੇ ਮੂਕ ਦਰਸ਼ਕ ਬਲਕੇ ਥੋੜਾ ਜਿਹਾ ਮੁਸਕਰਾ ਰਿਹਾ ਸੀ ਅੰਦਰ ਔਰ ਆਮ ਆਦਮੀ ਪਾਰਟੀ ਦਾ ਪ੍ਰੈਜ਼ੀਡੈਂਟ ਉੱਥੇ ਇੱਕ ਮੂਰ ਦਰ ਮੂਕ ਦਰਸ਼ਕ ਅਮਨ ਅਰੋੜਾ ਬਣ ਕੇ ਬੈਠੇ ਰਹੇ ਨੇ ਇਹ ਜਿਹੜਾ ਪੰਜਾਬ ਚ ਇੱਕ ਨਵਾਂ ਚੈਪਟਰ ਖੋਲਿਆ ਉਹਨਾਂ ਨੇ ਇੱਕ ਬਦਮਾਸ਼ੀ ਦਾ ਦੇਸ਼ ਦਾ ਗੁੰਡਾਗਰਦੀ ਬੁਰਸ਼ਾਗਰਦੀ ਦਾ ਏ ਉਹਨਾਂ ਦੀ ਵਾਂਸਿਕਤਾ ਦਾ ਮੁਜ਼ਾਰਾ ਹੋਇਆ ਵਾ ਔਰ ਇਮੀਡੀਏਟਲੀ ਇਹਨਾਂ ਦੇ ਜਿਹੜੇ ਅਖੋਤੀ ਐਮ ਐਲ ਏ ਤੇ ਵਰਕਰਸ ਨੇ ਉਹਨਾਂ ਨੇ ਪੈਂਦੇ ਸਿੱਟੇ ਦਿਲਵਾਰ ਸਿੰਘ ਦੇ ਉੱਤੇ ਐਡਾ ਵੱਡਾ ਜਾਨ ਜਾਨ ਲੈਵਾ ਹਮਲਾ ਕੀਤਾ ਉਹਦੇ ਮਲਟੀਪਲ ਫ੍ਰੈਕਚਰਸ ਦੇ ਲੱਤਾਂ ਟੁੱਟੀਆਂ ਪਈਆਂ ਨੇ ਉਹਦਾ ਜਿਹੜਾ ਜਵਾੜਾ ਟੁੱਟਿਆ ਪਿਆ ਵਾ ਉਹਦੇ ਸਰੀਰ ਤੇ ਹੋਰ ਕਿੰਨੀਆਂ ਅਸੀਂ ਡਾਕਟਰ ਨੂੰ ਜਦੋਂ ਕੀਤਾ ਅੱਜ ਤੀਸਰਾ ਦਿਨ ਹੈ ਹਲੇ ਤੱਕ ਉਹਦਾ ਕੋਈ ਪੁਖਤਾ ਇਲਾਜ ਨਹੀਂ ਸ਼ੁਰੂ ਹੋਇਆ ਦੂਣਾ ਰੈਜ਼ੀਡੈਂਟ ਡਾਕਟਰ ਨਾਲ ਗੱਲ ਕੀਤੀ ਮੈਂ ਬਾਅਦ ਚ ਐਂਬੈਸਡ ਜਿਹੜੇ ਨੇ ਹਸਪੀਟਲ ਦੇ ਉਹਨਾਂ ਨੂੰ ਵੀ ਮਿਲਦਾ ਲੇਕਿਨ ਜਦੋਂ ਉੱਥੇ ਪੁੱਛਿਆ ਉਹ ਕਹਿੰਦੇ ਜਿਹੜੇ ਅਸੀਂ ਉਹਨਾਂ ਦਾ ਸਕੈਨ ਤੇ ਐਕਸ-ਰੇ ਦੀ ਰਿਪੋਰਟਸ ਅਵੇਟ ਕਰ ਰਹੇ ਹਨ ਸੀ ਪੰਜਾਬ ਜਿਹੜਾ ਕਹਿੰਦੇ ਅਸੀਂ ਹੈਲਥ ਸਿਸਟਮ ਸਾਡਾ ਬਹੁਤ ਬਿਹਤਰੀਨ ਹੈ ਰਜੇਂਦਰਾ ਹਸਪੀਟਲ ਇੱਕ ਪ੍ਰਾਈਮ ਹਸਪੀਟਲ ਇੰਸਟੀਟਿਊਸ਼ਨ ਹੈ ਮੈਡੀਕਲ ਕਾਲਜ ਆ ਪੰਜਾਬ ਦਾ ਇਸੇ ਹਸਪਤਾਲ ਵਿੱਚ ਆਪਾਂ ਪਹਿਲਾਂ ਵੀ ਦੇਖਿਆ ਕਿ ਲਾਈਟ ਜਾਂਦੀ ਰਹੀ ਬੱਚਿਆਂ ਦੀ ਡਿਲੀਵਰੀ ਹੁੰਦੀ ਰਹੀ ਲੋਕੀ ਨੇਰੇ ਚ ਤੁਰੇ ਫਿਰਦੇ ਨੇ ਬਹੁਤ ਸਾਰੀਆਂ ਹੋਰ ਲੇਕਿਨ ਆ ਜਿਹੜਾ ਇੱਕ ਸੀਰੀਅਸ ਇ ਜਿਹਨੂੰ ਇਨਫੈਕਟ ਕੀਤੀਆਂ ਗਈਆਂ ਉਹਨੂੰ ਅੱਜ ਤੀਸਰੇ ਦਿਨ ਵਿੱਚ ਹਲੇ ਉਹਦੇ ਪੱਟੀ ਮਰਮ ਪੱਟੀ ਕੀਤੀ ਗਈ ਆ ਉਹ ਵੀ ਸ਼ਾਇਦ ਪਤਾ ਲੱਗਾ ਕਿ ਅਸੀਂ ਸਾਰੇ ਅੱਜ ਵਿਜ਼ਿਟ ਕਰ ਰਹੇ ਆ ਤੇ ਮਰਮ ਪੱਟੀ ਘਟੋ ਘਟ ਜਖਮ ਟੱਕ ਦਈਏ ਤੁਸੀਂ ਇਹਦੀ ਵੀਡੀਓਜ਼ ਦੇਖਿਆ ਬਹੁਤ ਪੂਰੀ ਤਰ੍ਹਾਂ ਨਾਲ ਇਹਦਾ ਖੂਨੋਂ ਖੂਨ ਸਾਰਾ ਸਰੀਰ ਮੈਂ ਸਮਝਦਾ ਕਿ ਇਦਾਂ ਇਸ ਤਰ੍ਹਾਂ ਦੀ ਕੁੱਟ ਮਾਰ ਨਾਲ ਬੰਦਾ ਮਰ ਵੀ ਸਕਦਾ ਸੀਗਾ ਲੇਕਿਨ ਇਹਨਾਂ ਨੇ ਹਸਪੀਟਲ ਵਿੱਚ ਮੇਰੇ ਸਾਹਮਣੇ ਪੁਲਿਸ ਦੀ ਹਨ ਗਈ ਔਰ ਹੈਲਥ ਸਿਸਟਮ ਦੋਨਾਂ ਦਾ ਐਕਸਪੋਜ਼ਰ ਹੋ ਗਿਆ ਔਰ ਮਨੀਸ਼ ਸੋਡਿਆ ਦਾ ਬਿਆਨ ਜਿਹੜਾ ਸੀਗਾ ਉਹ ਇਲੈਕਸ਼ਨ ਲੜਨ ਵਾਲਾ ਨਹੀਂ ਹੁਣ ਇਹਨਾਂ ਦਾ ਰਹਿ ਗਿਆ ਇਹ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਜਿਵੇਂ ਕਿਸੇ ਵੇਲੇ ਅਬਦਾਲੀਆਂ ਤੇ ਦੁਰਾਨੀਆਂ ਤੇ ਮੁਗਲਾਂ ਨੇ ਕੀਤਾ ਜਾਂ ਅੰਗਰੇਜ਼ਾਂ ਨੇ ਕੀਤਾ ਇਹ ਮਾਨਸਿਕਤਾ ਇਹਨਾਂ ਦੀ ਅੱਜ ਪੰਜਾਬ ਦੇ ਵਿੱਚ ਉਜਾਗਰ ਹੋਈ ਆ ਅਸੀਂ ਪੰਜਾਬ ਦੇ ਲੋਕਾਂ ਨੂੰ ਮੇਰੀ ਹੱਥ ਪੈਣ ਹੱਥ ਜੋੜ ਕੇ ਅਪੀਲ ਆ ਕਿ ਇਹਨਾਂ ਦਾ ਜਵਾਬ ਆਪਾਂ ਠੋਕ ਵਜਾ ਕੇ ਦੇਣਾ ਘਬਰਾਉਣਾ ਨਹੀਂ ਕਾ ਔਰ ਮੈਨੂੰ ਦੁੱਖ ਹੋਇਆ ਜਿਹੜੀਆਂ ਔਰਤਾਂ ਨੇ ਉਸ ਦਿਨ ਤਾੜੀਆਂ ਮਾਰੀਆਂ ਉੱਥੇ ਕੱਠ ਵਿੱਚ ਸ਼ਾਇਦ ਉਹਨਾਂ ਨੂੰ ਸਾਡੇ ਇਤਿਹਾਸ ਦਾ ਮਾਈ ਭਾਗੋ ਜੀ ਦਾ ਜਿਹੜਾ ਯੋਗਦਾਨ ਸੀ ਛਾੜੀ ਮੁਖਤਿਆਂ ਨੂੰ ਜਿਹੜਾ ਉਹਨਾਂ ਨੇ ਦੁਬਾਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਮੁਕਸਰ ਦੇ ਢਾਬ ਦੇ ਉੱਤੇ ਜੋੜਿਆ ਔਰ ਬਿਦਾਵਾ ਪਾੜਿਆ ਉਹ ਸਾਡੀ ਮਾਈ ਭਾਗੋ ਜਿਹੜੀ ਸੀਗੀ ਉਹ ਆਪ ਮੋਰੇ ਚੱਕ ਕੇ ਮੁਗਲਾਂ ਦੇ ਨਾਲ ਲੜਾਈ ਲੜੀ ਸਾਡੇ ਦਸਮ ਪਿਤਾ ਦੇ ਜਿਹੜਾ ਪਰਿਵਾਰ ਚੋਂ ਮਾਤਾ ਗੁਜਰ ਜਿਨ੍ਹਾਂ ਨੇ ਆਪਣੇ ਸਾਹਮਣੇ ਆਪਣੇ ਸਹਿਬਜ਼ਾਦਿਆਂ ਦਾ ਆਪਣੇ ਪੁੱਤਰਿਆਂ ਦਾ ਸ਼ਹਾਦਤ ਦੇਖੀ لیکن ਉਹਨਾਂ ਨੇ ਆਪਣਾ ਜਿਹੜਾ عقیدہ ਸੀ ਜਿਹੜਾ ਆਪਣਾ ਧਰਮ ਸੀਗਾ ਉਹਨੂੰ ਬਰਕਰਾਰ ਰੱਖਿਆ ਇਦਾਂ ਦੀਆਂ ਅਨੇਕਾਂ ਔਰਤਾਂ ਦਾ ਯੋਗਦਾਨ ਹੈ ਤੇ ਮੈਨੂੰ ਉਦੋਂ ਦੁੱਖ ਹੋਇਆ ਕਿ ਸਾਡੀਆਂ ਭੈਣਾਂ ਉੱਥੇ ਨੂੰ ਮਨੀਸ਼ ਸੋਢੀ ਦੇ ਤੁਚੀਅਲ ਬਿਆਨ ਨੂੰ ਇੱਕ ਪੰਜਾਬ ਦੇ ਮਾਨਸਿਕਤਾ ਦੇ ਉੱਤੇ ਹਮਲਾ ਕਰਨ ਵਾਲੇ ਬਿਆਨ ਨੂੰ ਉਹਨਾਂ ਨੇ ਤਾੜੀਆਂ ਮਾਰੀਆਂ ਬਹੁਤ ਮਾੜੀ ਕੀਤੀ ਤੇ ਉੱਤੋਂ ਵੀ ਮਾੜੀ ਗੱਲ ਮੁੱਖ ਮੰਤਰੀ ਜਿਹੜਾ ਮੁਸਕਰਾ ਰਿਹਾ ਸੀਗਾ ਜਿਹੜਾ ਆਮ ਆਦਮੀ ਪਾਰਟੀ ਦਾ ਪ੍ਰੈਜ਼ੀਡੈਂਟ ਉੱਥੇ ਚੁੱਪ ਕਰਕੇ ਬੈਠਾ ਰਿਹਾ ਇਹ ਦੱਸਦਾ ਵਾ ਕਿ ਆਮ ਆਦਮੀ ਪਾਰਟੀ ਹੁਣ ਬਦਵਾਸ਼ੀ ਗੁੰਡਾਗਰਦੀ ਤੇ ਉਤਰੀ ਹੈ ਪਰ ਮੈਂ ਨਾਲ ਯਕੀਨ ਦਿਵਾਉਣਾ ਚਾਹੁੰਦਾ ਸ਼ਾਇਦ ਸੋਡੀਆਂ ਨੇ ਨਾ ਇਤਿਹਾਸ ਪੜਿਆ ਪੰਜਾਬ ਦਾ ਨਾ ਉਹਨੂੰ ਸਾਡੇ ਸ਼ਹੀਦਾਂ ਦਾ ਤੇ ਇਸ ਧਰਤੀ ਤੇ ਜਿਹੜਾ ਖੂਨ ਡੁੱਲਿਆ ਉਹਦੇ ਬਾਰੇ ਕੋਈ ਇਲਮ ਨਾ ਕੇਚਰੀ ਵਾਲ ਨੂੰ ਕੋਈ ਇਲਮ ਨਾ ਮੈਂ ਸਮਝਦਾ ਕਿ ਅਗਰ ਇਦਾਂ ਦੀ ਗੁੰਡਾਗਰਦੀ ਕਰਨਗੇ ਤੇ ਲੋਕੀ ਮੂੰਹ ਤੋੜ ਜਵਾਬ ਦੇਣ ਵਾਸਤੇ ਪੰਜਾਬ ਵਿੱਚ ਖੜ੍ਹਲੇ ਹੁਣ ਇਹਨਾਂ ਨੂੰ ਇਹ ਪਤਾ ਲੱਗ ਚੁੱਕਾ ਹੈ ਕਿ ਸਾਡਾ ਕੰਮ ਪੰਜਾਬ ਚੋਂ ਖਤਮ ਹੋ ਚੁੱਕਾ ਵਾ ਅਸੀਂ ਪੰਜਾਬ ਦੇ ਵਿੱਚ ਮੁੜ ਕੇ ਸੱਤਾ ਚ ਕੰਨੀ ਨੇ ਆਵਾ ਕਿ ਜਿਵੇਂ ਦਿੱਲੀ ਚ ਲੋਕਾਂ ਨੇ ਕੱਢਤਾ ਉਹ ਨਿਤਾੜੇ ਹੋਏ ਲੀਡਰ ਸਾਡੇ ਪੰਜਾਬ ਦੇ ਉੱਤੇ ਰਾਜ ਕਰਨਾ ਚਾਹੁੰਦੇ ਨੇ ਲੈਂਡ ਪੂਲਿੰਗ ਐਕਸ਼ਨ ਜਿਹੜਾ ਐਕ ਸੀਗਾ ਉਹਦੇ ਤੇ ਵਾਪਸੀ ਯੂਟਰਨ ਇਹ ਪਹਿਲੀ ਖੇਤ ਹੈ ਔਰ ਇਸ ਤੋਂ ਬਾਅਦ ਜਦ ਜਦ ਕੋਈ ਇੰਦਾ ਦੀ ਜ਼ਿਆਤੀ ਹੋਵੇਗੀ ਨਾ ਸਿਰਫ ਸਾਡੀ ਪਾਰਟੀ ਕਾਂਗਰਸ ਬਲਕਿ ਪੰਜਾਬ ਦੇ ਲੋਕਾਂ ਨੂੰ ਮੇ ਅਪੀਲ ਕਰੂੰਗਾ ਕਿ ਸਾਹਮਣੇ ਖੜ ਕੇ ਇਹਨਾਂ ਦਾ ਆਪਾਂ ਆਪਾਂ ਇਹਦਾ ਮੁਕਾਬਲਾ ਕਰਨਾ ਇਹ ਲੱਖ ਬਦਲਾਖੂਰੀਆਂ ਕਰ ਲੈਣ ਇਹ ਲੱਖ ਪਰਚੇ ਦਰਜ ਕਰ ਲੈਣ ਲੇਕਿਨ ਪੰਜਾਬ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ ਅੰਤ ਵਿੱਚ ਮੇਰੀ ਮੰਗ ਆ ਪੁਲਿਸ ਅਗਰ ਕੋਈ ਪੁਲਿਸ ਹੈ ਪੰਜਾਬ 'ਚ ਅਗਰ ਕੋਈ ਡੀਜੀਪੀ ਨਾਮ ਦੀ ਚੀਜ਼ ਹੈ ਪੰਜਾਬ 'ਚ ਐਸਐਸਪੀ ਪਟਿਆਲਾ ਨਾਮ ਦੀ ਕੋਈ ਚੀਜ਼ ਹੈ ਤਾਂ ਦਿਲਵਾਰ ਸਿੰਘ ਵੱਲੋਂ ਲਿਖਾਈ ਗਈ ਸਟੇਟਮੈਂਟ ਦੇ ਆਧਾਰ 'ਤੇ ਬਾਈ ਨੇਮ ਐਮਐਲਏ ਬਲਜਿੰਦਰ ਕੌਰ ਦੇ ਉੱਤੇ ਉਹਦੇ ਪਿਓ ਦੇ ਉੱਤੇ ਉਹਦੇ ਭਾਈ ਦੇ ਉੱਤੇ ਕੌਰ ਸਿੰਘ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਦੇ ਉੱਤੇ ਐਫਆਈਆਰ ਦਰਜ ਹੋਣੀ ਚਾਹੀਦੀ ਹੈ ਅਗਰ ਇਹ ਕਹਿੰਦੇ ਨੇ ਕਿ ਅਸੀਂ ਇਹਦੀ ਜਾਂਚ ਕਰਾਂਗੇ ਥੈਟ ਇਜ਼ ਅ ਮੈਟਰ ਆਫ ਸਬਸਿਕੁਐਂਟ ਇਨਵੈਸਟੀਗੇਸ਼ਨ FIR ਜਸਟ ਮੀਨਸ ਫਰਸਟ ਇਨਫੋਰਮੇਸ਼ਨ ਰਿਪੋਰਟ ਫਰਸਟ ਇਨਫੋਰਮੇਸ਼ਨ ਕੌਣ ਦੇ ਰਿਹਾ ਦਰਵਾਰ ਸਿੰਘ ਇੰਜਰਡ ਅਸੌਲਟਡ ਆਦਮੀ ਦੇ ਰਿਹਾ ਜੇ ਉਹਦੇ ਤੇ ਪਰਚਾ ਦਰਜ ਨਹੀਂ ਕਰਨਗੇ ਤੇ ਅਗਲਾ ਰਾਤ ਸਾਡੇ ਕੋਲ ਖੁੱਲਾ ਅਸੀਂ ਹਾਈ ਕੋਰਟ ਵੀ ਜਾਵਾਂਗੇ ਪੂਰੀ ਡਟ ਕੇ ਉਹਦੀ ਮਦਦ ਕਰਾਂਗੇ ਔਰ ਮੈਂ ਇੱਥੇ ਲਾਸਟ ਵਿੱਚ ਇਹ ਕਹਿਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਵਾਅਦਾ ਕਰਦੀ ਪੰਜਾਬ ਦੀ ਲੋਕਾਂ ਦੇ ਨਾਲ ਕਿ ਅਕਾਲਪੁਰ ਖਵਾਈ ਗੁਰੂ ਈਸ਼ਵਰ ਦੀ ਕਿਰਪਾ ਨਾਲ ਸਾਡੀ ਸਰਕਾਰ ਬਣੀ ਜਿੰਨੇ ਪੰਜਾਬ ਦੇ ਵਿੱਚ ਬਦਲਾਖੂਰੀ ਦੇ ਮਾਮਲੇ ਆਏ ਨੇ ਜਿਹੜੇ ਆਪੋਜੀਸ਼ਨ ਪਾਰਟੀਆਂ ਤੇ ਯਾਰ ਜਿਹੜੇ ਕੋਈ ਐਕਟੀਵਿਸਟ ਸੀ ਕਾਰਕੁਨ ਸੀਗੇ ਜਿਨ੍ਹਾਂ ਲੋਕਾਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ ਜੇਲਾ ਛੁੱਟਿਆ ਗਿਆ ਇਹਦੀ ਸਾਰੀ ਰਿਵਿਊ ਹੋਵੇਗੀ ਇੱਕ ਪੂਰਾ ਪੋਲੀਟੀਕਲ ਵੈਂਡੇਟਾ ਕਮਿਸ਼ਨ which should be headed by a retired judge of the high court اور ਉਸ ਨੂੰ ਕੋਸੀ ਜੁਡੀਸ਼ੀਅਲ ਪਾਵਰਸ ਮੈਜਿਸਟ੍ਰੇਟ ਦੀਆਂ ਪਾਵਰਸ ਦੇ ਕੇ ਇਹ ਸਾਰੀ ਦੁਬਾਰਾ ਇੱਕ ਕੇਸਿਸ ਖੋਲ ਕੇ اور ਜਿਨ੍ਹਾਂ ਲੋਕਾਂ ਨੇ ਪਰਚੇ ਦਰਜ ਕਰਾਏ ਨੇ ਪੂਰਾ ਦੇ ਖਿਲਾਫ ਸੈਕਸ਼ਨ 182 ਦੇ ਤਹਿਤ ਅਸੀਂ ਮੁਖਤਾ ਐਕਸ਼ਨ ਲਵਾਂਗੇ ਤਾਂ ਮੈਂ ਪੰਜਾਬ 'ਚ ਉਮੀਦ ਕਰਦਾ ਕਿ ਪੰਜਾਬ ਦੇ ਲੋਕ ਆ ਸਸੋਡੀਆਂ ਜਾਂ ਕੇਜਰੀਵਾਲ ਜਿਹੜੇ ਅ ਦਿੱਲੀੋਂ ਕੱਢੇ ਹੋਏ ਟੈਂਟਡ ਕਰਪਟ ਲੀਡਰਸ 2-2000 ਕਰੋੜ ਦੇ ਇਹਨਾਂ ਦੇ ਉੱਤੇ ਘੁਟਾਲੇ ਨੇ ਸ਼ਰਾਬ ਦੇ ਔਰ ਕਲਾਸਰੂਮ ਸਕੈਂਡਲ ਦੇ ਉਹਨਾਂ ਦੇ ਜੇ ਉਹਨਾਂ ਦੇ ਉਹਨਾਂ ਤੋਂ ਆਪਾਂ ਖੇਡਾ ਛਡੋਣਾ ਵਾ ਔਰ ਆਮ ਆਦਮੀ ਪਾਰਟੀ ਦੇ 92-93 ਬੰਦੂਆ ਮਜ਼ਦੂਰਾਂ ਨੂੰ ਮੈਂ ਕਹਿਣਾ ਕਿ ਕੁਛ ਥੋੜੀ ਜਾਨ ਰੱਖੋ ਇਹ ਇੰਨਾ ਕੁਫਰ ਮਤ ਤੋਂ ਲੋ ਇੰਨਾ ਜ਼ੁਲਮ ਮਤ ਧਾਓ ਕਿ ਮੁੜ ਕੇ ਤੁਹਾਨੂੰ ਜਿਹੜਾ ਇਹਦਾ ਜਵਾਬ ਜਿਹੜਾ ਜ਼ਿੰਦਗੀ ਚ ਸੁਣਾ ਦੇਣਾ ਪਵੇ ਇਸ ਵਕਤ